ਸਭ ਤੋਂ ਕੱਲ੍ਹ ਕੱਲ ਮਿਤੀ 20 ਮਈ ਤੋਂ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਸਮੂਹ ਸਕੂਲਾਂ ਦੇ ਵਿੱਚ ਉਹ ਭਾਵੇਂ ਸਰਕਾਰੀ ਹੈ ਪ੍ਰਾਈਵੇਟ ਹੈ ਜਾਂ ਐਡਿਟ ਹੈ ਕਿਸੇ ਵੀ ਤਰ੍ਹਾਂ ਦਾ ਮਾਨਤਾ ਪ੍ਰਾਪਤ ਸਕੂਲ ਉਹਨਾਂ ਦੀਆਂ ਛੁੱਟੀਆਂ ਅੱਜ 21 ਤਾਰੀਖ ਤੋਂ ਲੈ ਕੇ 30 ਤਾਰੀਖ ਤੱਕ ਹੋਏਗੀ ਇਸ ਤੋਂ ਇਲਾਵਾ ਇਸ ਤੋਂ ਅੱਗੇ ਸਰਕਾਰ ਨੇ ਪਹਿਲਾਂ ਹੀ ਛੁੱਟੀਆਂ ਡਿਕਲੇਅਰ ਕਰ ਰੱਖੀਆਂ ਮੇਰੀ ਸਮੂਹ ਸਕੂਲ ਸੰਸਥਾਵਾਂ ਨੂੰ ਇਹ ਬੇਨਤੀ ਹੈ ਅਪੀਲ ਹੈ ਕਿ ਤੁਸੀਂ ਪਲੀਜ਼ ਆਪਣੀ ਸਕੂਲਾਂ ਨੂੰ ਨਾ ਖੋਲੋ ਇਸੇ ਵੀ ਤਰ੍ਹਾਂ ਦਾ ਕਮ ਸਕੂਲ 'ਚ ਨਹੀਂ ਹੋ ਸਕਦਾ ਤੁਸੀਂ ਟੀਚਰਸ ਤੇ ਨਾਨ ਟੀਚਿੰਗ ਸਟਾਫ ਨੂੰ ਵੀ ਸਕੂਲ ਦੇ ਵਿੱਚ ਨਾ ਬੁਲਾਓ ਇਹ ਸਰਕਾਰ ਵੱਲੋਂ ਅਨਾਉਂਸਮੈਂਟ ਹੀਟ ਵੇਵ ਨੂੰ ਦੇਖਦੇ ਹੋਏ ਕੀਤੀ ਗਈ ਹੈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਗਰਮੀ ਦੇ ਮੌਸਮ ਦੇ ਵਿੱਚ ਅਸੀਂ ਬੱਚਿਆਂ ਦੀ ਨਾਲ-ਨਾਲ ਆਪਣੇ ਸਟਾਫ ਦੀ ਸਾਰਿਆਂ ਦੀ ਰੱਖਿਆ ਕਰੀਏ ਤੇ ਸਰਕਾਰ ਦੇ ਜੋ ਵੀ ਹੁਕਮ ਹੈ ਉਹਨਾਂ ਦੀ ਪਾਲਣਾ ਕਰੀਏ ਜੇਕਰ ਹੁਸ਼ਾਪੂ ਜੁਲੇ ਦੇ ਕਿਸੇ ਵੀ ਸਕੂਲ ਵੱਲੋਂ ਇਹਨਾਂ ਹੁਕਮਾਂ ਦੀ ਉਲੰਘਣਾ ਕੀਤੀ ਜਾਂਦੀ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ